ਕੋਈ ਚੱਲਿਆ ਪਿਆਰ ਦੇ ਨਾ ਕੇ ਮਾਤਾ ਅੱਗੇ ਨੀ ਲੱਖਾਂ ਨਹੀਂ ਦੇਖੋ ਮੱਲਾ ਗਿਆ ਗੱਲ ਕਰ ਗਲਤੀ ਨਾਲ ਫਿਰ ਇੱਥੇ ਥਲੋਤੇ ਵੀ ਨਹੀਂ ਦੇਖੋ ਮੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ ਆਪਣੇ ਮੰਤਰੀ ਲਾਲ ਚੰਦ ਅਕੜਾਉਣੀ ਚਾਹੁੰਦੇ ਤੇ ਤਗੜਾ ਕਾਹਨ ਹੋਇਆ ਉਹ ਇੱਥੇ ਥਲੋਤੇ ਵੀ ਆਉਂਗੇ ਸ਼ੂ ਕਰਦੇ ਜੜਵੜੀ ਦੀ ਸ਼ਿਵਲਾ ਉਸ ਤਾਂ ਪਛਾਣਦੀ ਹੈ ਪੰਜ ਆਈਆਂ ਜੀ ਭਰਾਵਾਂ ਦਾ ਕੀ ਕਰਾ ਜੋ ਜੀ ਚਾਹਦੇ ਸੀ ਕਾਰਵਾਈ ਕਰਨੀ ਠੀਕ ਹਾਂ ਜੀ ਮੈਂ ਕਿਹਾ ਜੀ ਹਮੇਂ ਰੋਡ ਨਹੀਂ ਬਲਾਕ ਕਰਨਾ ਇਹਦੇ 283 ਦਾ ਫਰਕਾ ਦੇਣਾ सीसी टीवी न उन ਇਦਾਂ ਇਹ ਮਾਰਾ ਇਦਾਂ ਰਾਜ ਦੇ ਭਾਈ ਨੇ ਮਰੇ ਮਾਰ ਗਿਆ ਬੰਦਾ ਨਿਕਲ ਰਿਹਾ ਉਹ ਥਾਣੇ ਆ ਗੱਡੀਆਂ ਡਰਾਈਵਰ ਥਾਣੇ ਨੇ ਡਰਾਈਵਰ ਦਾ ਤੁਸੀ ਜਾਨੀ ਪੂਰੀ ਕੋਈ ਨਹੀਂ ਕਹਾਂਗੇ ਮੰਤਰੀ ਆਖੀਆ ਬਹੁਤ ਆ ਗਿਆ ਹੈ ਸਰਕਾਰ ਦਾ ਮੰਤਰੀ ਹੈ ਵੀਡੀਓ ਕਢਾ ਕੇ ਦੇਖੋ ਕਹਿੰਦੇ ਆਗੇ ਦੇਖੋ ਦੂਜਾ ਰਾ ਮੰਤਰੀ ਜਰਾਉਣਾ ਪਹਿਲੇ ਦੇਖੋ ਕੋੜਾ ਇਹ ਹੈਗਾ 아이 ਮੋਕਾ ਦੇ ਆਈਸੀਜੀ ਦੇ ਤੇ ਆਈਸੀ ਜੀ ਯਾਦ ਨਾਲ ਕੋੜਾ ਖਾਣੇ ਟ੍ਰੱਕਾਂ ਹੀ ਖਾਣੇ ਲਾ ਲਿਆ ਢੱਡਬੜੀ ਦੀ ਸੀ ਉਹ ਜਿਹੜਾ ਦੋ ਚਾਦੀ ਆ ਪਾਜੀ ਆਹੀਆਂ ਜੀ ਮੈਂ ਭਰਾਵਾਂ ਦਾ ਬੀਕਰਾ ਜੋਧੀ ਚਾਹਦੇ ਹਾਂ ਇਹ ਕਾਰਵਾਈ ਕਰਨ ਦੀ ਤਿਆਰੀ ਹਾਂਜੀ ਮੈਂ ਕਹਾਂ ਜੀ ਹਮੇ ਇੱਕ ਵਾਰੀ ਵੀਡੀਓ ਰੋਡ ਨਹੀਂ ਬਲਾਕ ਕਰਨਾ ਤੁਸੀਂ 283 ਦਾ ਪਰਚਾ ਦੇਣਾ ਕੋਈ ਨਹੀਂ ਪਰਚਾ ਦੇ ਦਿਓ ਪਰ ਹਾਂ ਇੱਕ ਵਾਰੀ ਵੀਡੀਓ ਬਣਾਓ ਵੀਡੀਓ ਦਿਖਾ ਦਿਓ ਦਿਖਾ ਦਿਨਾ ਦਿਖਾ ਦਿਓ ਇਹ ਸਾਰੇ ਰੋਡ ਕਲੀਅਰ ਰੋਡ ਕਲੀਅਰ ਵੀਡੀਓ ਦਿਖਾਓ ਵੀਡੀਓ ਬਣਾ ਕੇ ਦਿਖਾਓ ਜੀ ਉਹ ਨਹੀਂ ਬੰਦਾ ਕਹਿ ਦੋਸਤ ਪਰਚਾ ਦੇਣੇ ਨਹੀਂ ਸਾਰੇ ਸੜਕਾਂ ਨਹੀਂ ਰੁਕਣਾ ਨਹੀਂ ਸਰ ਨਾ ਰੋਕੋ ਚਲੋ ਕਰੋ ਕਰੋ ਜੀ ਅਨੰਦਿੰਦਰ ਪਾਲ ਸਿੰਘ ਜੀ ਕੀ ਗੱਲ ਬਾਤ ਜੀ ਮੰਤਰੀ ਸਾਹਿਬ ਦਾ ਤਰੋਆ ਕਾਫਲਾ ਜੀ ਇਹਨਾਂ ਨੇ ਵੀ ਇੱਧਰ ਦੇਖਿਆ ਇੱਧਰ ਕੀ ਆੜ ਹੈ ਕੀ ਨਹੀਂ ਆ ਇਹਨਾਂ ਨੇ ਯਕਦਮ ਆਪਣਾ ਉਹ ਕਟਿਆ ਕਾਫਲਾ ਤੇ ਮਕਰਵਾੜੀ ਗੱਡੀ ਤੇ ਕਾਰ ਦੇ ਵਿਚਾਰਾ ਮੋਟਰਸਾਈਕਲ ਵਾਲਾ ਉਹਨੇ ਇਹਨਾਂ ਨੂੰ ਪਛਾਣਦੇ ਪਛਾਣਦੇ ਗੱਡੀ ਇੱਧਰ ਚੜਤੀ ਜੀ ਜੇ ਸਾਡੇ ਮੰਤਰੀ ਸਾਹਿਬ ਸਹੀ ਹੁੰਦੇ ਤੇ ਕਾਨੂੰਨ ਆਪਣੇ ਉਹ ਕਰਦੇ ਤੇ ਇਹ ਵੇਲੇ ਬੱਚਾ ਵੀ ਚੰਗਾ ਰਹਿਣਾ ਸੀ ਇਹਨਾਂ ਦੀ ਗਲਤੀ ਨਾਲ ਫਿਰ ਇੱਥੇ ਖਲੋਤੇ ਵੀ ਨਹੀਂ ਤੇ ਮੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ ਮੁੰਡਾ ਟਗੜਾ ਕਾਂਡ ਹੋਇਆ ਉਹ ਇੱਥੇ ਕਲੋਤੇ ਵੀ ਨਹੀਂ ਆਉਂਗੇ ਸ਼ੂ ਕਰਦੇ ਮੁੰਡੇ ਸੱਟਾਂ ਸੱਟਾਂ ਨਹੀਂ ਵੇਖੋ ਜੀ ਮੁੰਡਾ ਮੌਕੇ ਨੂੰ ਗਿਆ ਪੂਰਾ ਮੌਕੇ ਦੇ ਮੌਕੇ ਦੇ ਪੂਰਾ ਹੋ ਗਿਆ ਮੰਤਰੀ ਕਿਹੜੇ ਤੇ ਆਪਣੇ ਮੰਤਰੀ ਲਾਲ ਚੰਦ ਅਕੜਾਉਣੀ ਚਾਹਦੇ ਹਾਂਜੀ ਹਾਂਜੀ ਕੀ ਕੀ ਮੰਗਦੇ ਤੁਹਾਨੂੰ ਕੀ ਲੱਗਦਾ ਵੇਖੋ ਜੀ ਆਪਾਂ ਕਹਿੰਦੇ ਤੁਹਾਨੂੰ ਕੀ ਲੱਗਦਾ ਜੇਕਰ ਇਹ ਕਾਫਲਾ ਰੁਕਦਾ ਤੇ ਮੁੰਡੇ ਦੀ ਜਾਨ ਵੇਖੋ ਜੀ ਨਾਮ ਮੁੰਡਾ ਨਹੀਂ ਜਾਣਾ ਜੀ ਜੇ ਇਹਨਾਂ ਦਾ ਕਾਫਲਾ ਰਮਾਨ ਨਾਲ ਇੱਧਰ ਆਂਦਾ ਇਹਨਾਂ ਨੇ ਜਗਦਾਮੀ ਉਹ ਕੀਤਾ ਜੀ ਜੇ ਸਾਡੇ ਮੰਤਰੀ ਇਹੋ ਜਿਹਾ ਕਾਨੂੰਨ ਅਰੰਡੇ ਨੇ ਅ ਅਮਚੰਤਾ ਨਾ ਕੀ ਕਰਨਾ ਜੇ ਕੋਈ ਹੁੰਦਾ ਬੰਦਾ ਮਾੜਾ ਨੇ ਹਵਲੇ ਨਾਲ ਧਰੋ ਵੀ ਚੁੱਕ ਲੈਣਾ ਨਹੀਂ ਕੀ ਮੰਗ ਕੀ ਕਰਦੇ ਵੇਖੋ ਆਪਾਂ ਕਰਨਾ ਜੇ ਤਨੂਨ ਆਪਣੀ ਜੋ ਵੀ ਇੰਨਾਂ ਦੀ ਹੁੰਦੀ ਹੈ ਕਾਰਵਾਈ ਕਰਨ ਅਗਲੇ ਦਾ ਬੱਚਾ ਗਿਆ ਜੇ ਕੋਈ ਕੁੱਤਾ ਬਿੱਲਾ ਦੇ ਕੋਈ ਗਿਆ ਨਹੀਂ ਕੋਈ ਟਰੱਕ ਦੇ ਕਾਰਵਾਈ ਦੇ ਵੇਖੋ ਜੀ ਇੱਕ ਟਰੱਕ ਦੇ ਉਹ ਇਹਨਾਂ ਚਾਹੀਦੀ ਕਾਰਵਾਈ ਉਹਦਾ ਕੋਈ ਕਸੂਰ ਨਹੀਂ ਹੈ ਜੇ ਸਾਡੇ ਮੰਤਰੀ ਸਾਹਿਬ ਚੰਗੇ ਹੁੰਦੇ ਤੇ ਆ ਇੰਨੀ ਨੋਪਦ ਨਹੀਂ ਆਉਣੀ ਜੇ ਕਾਨੂੰਨ ਹੈ ਜੀ ਕਾਨੂੰਨ ਸਾਰਿਆਂ ਲਈ ਹੈ ਪੰਜਾਬ ਸਰਕਾਰ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਅੱਖ ਦੇ ਵਿੱਚ ਪੈਸ ਰਹੇ ਬੱਚੇ ਵੀ ਜਾਣ ਗਏ ਆ ਸਰ ਮੇਰੇ ਘਰ ਦੇ ਬਿਲਕੁਲ ਸਾਹਮਣੇ ਲੰਦੇ ਆ ਮੇਰਾ ਪੁੱਤੀ ਜਾਈ ਲੱਗਦਾ ਔਰ ਦੇਖੋ ਇੰਨਾ ਵਧੀਆ ਬੱਚਾ ਸੀਗਾ ਸਕੂਲ ਨੂੰ ਅੱਜ ਪਹਿਲੇ ਦਿਨ ਕਾਲਜ ਆਇਆ ਔਰ ਬੜੇ ਆਰਮਨ ਗੱਡੀ ਚ ਲਾ ਰਿਹਾ ਸੀਗਾ ਸਾਨੂੰ ਪਤਾ ਕਿ ਇਹ ਬੱਚਾ ਨਹੀਂ ਚਲਾ ਸਕਦਾ ਇੰਨੀ ਤੇਜ਼ ਗੱਡੀ ਬਹੁਤ ਆਰਮਨ ਆ ਰਿਹਾ ਸੀ ਪਿੱਛੋਂ ਗੱਡੀ ਵਾਲੇ ਆਏ ਆ ਉਹਨਾਂ ਨੇ ਗੱਡੀ ਪਿੱਛੇ ਮਾਰ ਦਿੱਤੀ ਇਤਰੋ ਕੰਦੇ ਮੰਤਰੀ ਸਾਹਿਬ ਦਾ ਕਾਫਲਾ ਆਸੀ ਦੇਖਿਆ ਨਹੀਂ ਪਰ ਇਹ ਬੰਦੇ ਭਾਈ ਸਾਹਿਬ ਸਾਡੇ ਇਹ ਮੌਕੇ ਤੇ ਗਵਾਏ ਗਏ ਨੇ ਇਹਨਾਂ ਨੇ ਦੇਖਿਆ ਮੰਤਰੀ ਦਾ ਕਾਫਲਾ ਅਗਰ ਸਪੀਡ ਤੋਂ ਘੱਟ ਸਪੀਡ 'ਚ ਹੁੰਦਾ ਤਾਂ ਸ਼ਾਇਦ ਬੱਚੇ ਦੀ ਜਾਨ ਬਚ ਜਾਂਦੀ ਮਾਂ ਪਿਓ ਦਾ ਲੱਕ ਟੁੱਟ ਗਿਆ ਬੋ ਜੀ ਮਾਂ ਪਿਓ ਦਾ ਇੰਨੇ ਮੁਸ਼ਕਲ ਪਾਲਿਆ ਬੱਚਿਆਂ ਨੂੰ ਔਰ ਰਿਕਸ਼ਾ ਵਾਹ ਕੇ ਮੋਢ ਚਰੇ ਨੇ ਬੜਾ ਗੁਜ਼ਾਰਾ ਕੀਤਾ ਤੁਸੀਂ ਮੌਕੇ ਜਾ ਕੇ ਦੇਖੋ ਅਜੇ ਤੱਕ ਵੀ ਵਿਚਾਰੇ ਇੰਨੇ ਗਰੀਬ ਬੰਜੇ ਆ ਉਹਨਾਂ ਨੇ ਬੱਚਾ ਪਾਲਿਆ ਕਿਦਾਂ ਪਾਲਿਆ ਇਹ ਨਹੀਂ ਪਤਾ ਹੁਣ ਦੇਖੋ ਤੁਸੀਂ ਇਹਨਾਂ ਨੂੰ ਫੈਸਲਾ ਚਾਹੀਦਾ ਇਨਸਾਫ ਚਾਹੀਦਾ ਦੇਖੋ ਜੀ ਇਨਸਾਫ ਜ਼ਾਬ ਦੇ ਵਿੱਚ ਦੇਖੋ ਅਕ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਔਰ ਮੰਤਰੀ ਸਾਹਿਬ ਨੂੰ ਆ ਕੇ ਇੱਥੇ ਉਹਨਾਂ ਨੂੰ ਮਿਲਣਾ ਚਾਹੀਦਾ ਵੀ ਚੀਫ ਮੇਰ ਜਿਹੜਾ ਮੁੰਡਾ ਜੀ ਮੁੰਡਾ ਕਾਲਜ ਵਿੱਚ ਪੜ੍ਹਦਾ ਜੀ ਕਰੋ ਚਾਹੀਦਾ ਬੋ ਜੀ ਐਦਾਂ ਹੋ ਲੱਗੇ ਤਾਂ ਫਿਰ ਤਾਂ ਕੋਈ ਕੋਈ ਗੱਲ ਪਬਲਿਕ ਨੂੰ ਇਨਸਾਫ ਚਾਹੀਦਾ ਜੇ ਵੇਖੋ ਜੀ ਕਾਨੂੰਨ ਸਾਰੇ